SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਲੈਂਡ ਪੂਲਿੰਗ ਨੀਤੀ ਦੀ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ। ਹੁਣ ਚਾਹੇ Punjab ਸਰਕਾਰ ਨੇ ਫੈਸਲਾ ਵਾਪਸ ਲੈ ਲਿਆ, ਪਰ ਫਿਰ ਵੀ ਕਿਰਕਰੀ ਤਾਂ ਬਹੁਤ ਹੋਈ ਹੈ ਜੀ Punjab ਸਰਕਾਰ ਦੀ ਇਸ ਸਭ ਕੁਝ ਦਾ ਕਰਕੇ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਇਹ ਸੋਚਦਾ ਵੀ ਕਿਰਕਰੀ ਹਾਲੇ ਥੋੜ੍ਹੀ ਹੋਈ ਆ, ਹੋਰ ਵੱਧ ਸਕਦੀ ਸੀ। ਜੇ ਕਿਤੇ ਆਮ ਆਦਮੀ ਪਾਰਟੀ ਲੋਕਾਂ ਨੂੰ ਸਮਝਾਈ ਹੀ ਜਾਂਦੀ ਕਿ ਨਹੀਂ ਨਹੀਂ ਤੁਹਾਨੂੰ ਫਾਇਦਾ ਬਹੁਤ ਆ, ਫਾਇਦਾ ਬਹੁਤ ਆ, ਜਿਵੇਂ ਕਿ ਸ਼ੁਰੂ ਹੀ ਦੇ ਵਿੱਚ ਲੱਗ ਪਏ ਸੀਗੇ ਕਹਿਣ ਵੀ ਨਹੀਂ ਨਹੀਂ ਤੁਹਾਨੂੰ ਭੁਲੇਖਾ ਪੈ ਗਿਆ, ਗੁੰਮਰਾਹ ਕੀਤਾ ਗਿਆ ਵਿਰੋਧੀ ਪਾਰਟੀਆਂ ਦੇ ਵੱਲੋਂ, ਤੁਸੀਂ ਗੱਲ ਨੂੰ ਸਮਝੋ, ਅਸੀਂ ਤੁਹਾਡੇ ਜੀਵਨ ਪੱਧਰ ਨੂੰ ਉੱਚਾ ਚੱਕਣਾ ਚਾਹੁੰਦੇ ਹਾਂ, ਤੁਹਾਨੂੰ ਅਸੀਂ ਸ਼ਹਿਰੀਕਰਨ ਦੇ ਵਿੱਚ ਲੈ ਕੇ ਆਵਾਂਗੇ, ਫਲਾਣ ਢੀਂਗ ਕਰਾਂਗੇ। ਜਿਹੜੇ ਇਹ ਗੱਲ ਕਹਿੰਦੇ ਸੀ ਉਹਨਾਂ ਦੇ ਵਿੱਚੋਂ ਕੋਈ ਵੀ ਇੱਕ ਨੇਤਾ ਅੱਜ ਮੀਡੀਏ ਦੇ ਮੂਹਰੇ ਆ ਕੇ ਬੋਲ ਨਹੀਂ ਰਿਹਾ। ਕਿਸੇ ਦੇ ਵੱਲੋਂ ਇਹ ਨਹੀਂ ਗੱਲ ਕਹੀ ਜਾ ਰਹੀ ਜੀ ਕਿ ਮੈਂ ਤੁਹਾਨੂੰ ਦੱਸਦਾ ਵੀ ਮੈਂ ਇਹ ਗੱਲਾਂ ਕਿਉਂ ਕਹਿੰਦਾ ਸੀ। ਹੁਣ ਸਾਰੇ ਜਿਵੇਂ ਛਾਪਲ ਕੇ ਜੇ ਬਹਿ ਗਏ ਆ, ਉਹਨਾਂ ਦੇ ਵੱਲੋਂ ਕੋਈ ਉੱਤਰ ਨਹੀਂ ਦਿੱਤਾ ਜਾ ਰਿਹਾ। ਪਰ ਇਹ ਜੀ ਕਿ Punjab ਦੇ ਕਿਸਾਨਾਂ ਦੀ ਜਿੱਤ ਹੋਈ ਹੈ। Punjab ਦੇ ਕਿਸਾਨਾਂ ਨੇ ਇਹ ਦੱਸ ਦਿੱਤਾ ਜੀ ਕਿ ਸਾਨੂੰ ਖੇਤਾਂ ਦੇ ਵਿੱਚ ਸੈਕਟਰ ਨਹੀਂ ਚਾਹੀਦੇ, ਸਾਨੂੰ ਖੇਤਾਂ ਦੇ ਵਿੱਚ ਖੇਤੀਬਾੜੀ ਹੀ ਚਾਹੀਦੀ ਹੈ। ਅਸੀਂ ਆਪਣੇ ਖੇਤਾਂ ਦੇ ਵਿੱਚ ਸਿਰਫ ਤੇ ਸਿਰਫ ਉਹੀ ਚਾਹੁੰਦੇ ਹਾਂ ਜੋ ਕੁਝ ਹੁਣ ਤੱਕ ਚਾਹੁੰਦੇ ਸੀ ਫਸਲਾਂ। ਅਸੀਂ ਇਹ ਚਾਹੁੰਦੇ ਜੀ ਕਿ ਕੁਝ ਨਾ ਕੁਝ ਵੱਖਰਾ ਹੁੰਦਾ ਰਹੇ। ਅਸੀਂ ਇਹ ਚਾਹੁੰਦੇ ਜੀ ਕਿ ਵੱਧ ਤੋਂ ਵੱਧ ਸਾਡੀ ਜ਼ਮੀਨ ਹੈ ਜਿਹੜੀ ਉਹ ਤਾਕਤਵਰ ਰਹੇ। ਅਸੀਂ ਇਹ ਚਾਹੁੰਦੇ ਜੀ ਕਿ ਖੇਤਾਂ ਦੇ ਵਿੱਚੋਂ ਸਾਨੂੰ ਕੱਢਿਆ ਨਾ ਜਾਵੇ ਤੇ ਅਸੀਂ ਆਪਣੇ ਖੇਤ ਬਚਾਉਣ ਦੇ ਲਈ ਸਭ ਕੁਝ ਕਰਾਂਗੇ। ਹੁਣ ਦੇਖੋ, ਸੰਯੁਕਤ ਕਿਸਾਨ ਮੋਰਚੇ ਨੇ ਤਾਂ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਵੀ ਸਰਕਾਰਾਂ ਦੇ ਉੱਤੇ ਇੱਕ ਪੈਸੇ ਦਾ ਭਰੋਸਾ ਨਹੀਂ ਕਰ ਸਕਦੇ। ਇਹ ਸਰਕਾਰਾਂ ਨੇ ਜਿਹੜੀਆਂ ਇਹਨਾਂ ਦੇ ਵੱਲੋਂ ਕਿਹਾ ਕੁਝ ਹੋਰ ਜਾਂਦਾ, ਰੋਸ ਨੂੰ ਠੰਡਾ ਪਾਉਣ ਦੇ ਲਈ ਇਹ ਬੜਾ ਕੋਈ ਡਰਾਮਾ ਕਰਦੀਆਂ ਹੁੰਦੀਆਂ। ਉਹ ਕਹਿੰਦੇ ਜਿੰਨੀ ਦੇਰ ਤੱਕ ਜਿਹੜਾ ਨੋਟੀਫਿਕੇਸ਼ਨ ਆ ਇਹਨੂੰ ਡੀ ਨੋਟੀਫਾਈ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਅਸੀਂ ਇੱਥੋਂ ਜਾਵਾਂਗੇ ਨਹੀਂ ਤੇ ਅਸੀਂ ਪ੍ਰਦਰਸ਼ਨ ਕਰਨ ਨੂੰ ਹਟਾਂਗੇ ਨਹੀਂ। ਕਿਉਂਕਿ ਚੌਵੀ ਤਰੀਕ ਨੂੰ ਇੱਕ ਬਹੁਤ ਵੱਡਾ ਇਕੱਠ ਸੰਯੁਕਤ ਕਿਸਾਨ ਮੋਰਚੇ ਨੇ ਰੱਖਿਆ। ਉਹ ਕਹਿੰਦੇ ਵੀ ਜਿਵੇਂ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਵੇਂ ਹੀ ਨੋਟੀਫਿਕੇਸ਼ਨ ਰੱਦ ਕਰਨ, ਨਹੀਂ ਤਾਂ ਸਰਕਾਰਾਂ ਕਈ ਵਾਰੀ ਰੋਹ ਨੂੰ ਮੱਠਾ ਕਰਨ ਦੇ ਲਈ ਕਹਿ ਦਿੰਦੀਆਂ ਹੁੰਦੀਆਂ ਅਸੀਂ ਪਿੱਛੇ ਨੂੰ ਹੋ ਗਏ ਹਾਂ ਤੇ ਹੋਏ ਹੁੰਦੇ ਨਹੀਂ, ਤੇ ਜਦੋਂ ਗੱਲਬਾਤ ਜੀ ਖਤਮ ਹੋਣ ਲੱਗਦੀ ਆ ਉਦੋਂ ਉਹ ਫੇਰ ਉਹੀ ਚੀਜ਼ ਨੂੰ ਕੱਢ ਕੇ ਲਿਆਉਂਦੇ ਆ। ਸੋ ਗੱਲ ਇਹ ਜੀ ਕਿ ਸਰਕਾਰ ਦੀ ਕਿਰਕਰੀ ਇਸ ਰੂਪ ਦੇ ਵਿੱਚ ਹੋਈ ਆ ਵੀ ਉਹਨਾਂ ਦੇ ਉੱਤੇ ਕੋਈ ਯਕੀਨ ਅੱਜ ਇਹ ਕਰਕੇ ਨਹੀਂ ਰਾਜੀ ਵੀ ਭਾਈ ਇਹਨਾਂ ਨੂੰ ਜਿਹੜਾ ਉਹ ਡੀ ਨੋਟੀਫਾਈ ਤੋਂ ਬਿਨਾਂ ਇਹਨਾਂ ਦੀ ਗੱਲ ਆਪਾਂ ਮੰਨ ਲਈਏ। ਸੋ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋਣਾ ਸੀ, ਕਿਉਂਕਿ ਪਿੰਡਾਂ ਦੇ ਵਿੱਚ ਲੋਕ ਵੜਨ ਨਹੀਂ ਸੀ ਦੇ ਰਹੇ, ਬੋਰਡ ਇਹਨਾਂ ਦੇ ਖਿਲਾਫ ਲੱਗ ਗਏ ਸੀ, ਥਾਂ ਥਾਂ ਤੇ ਵਿਰੋਧ ਇਹਨਾਂ ਦਾ ਹੁੰਦਾ ਸੀ। ਕਈ ਥਾਵਾਂ ਤੋਂ ਖਬਰਾਂ ਇਹ ਵੀ ਆਈਆਂ ਕਿ ਆਮ ਆਦਮੀ ਪਾਰਟੀ ਦੇ ਨੇਤਾ ਨੇ ਜਿਹੜੇ ਉਹ ਲੁਕ ਲੁਕ ਕੇ ਭੱਜੇ ਆ, ਫਲਾਣੇ ਫੰਕਸ਼ਨ ਦੇ ਵਿੱਚ ਆਏ ਸੀ। ਤੇ ਗੱਲ ਇਹ ਜੀ ਕਿ ਇਹ ਬਿਲਕੁਲ ਉਹ ਗੱਲ ਬਣ ਗਈ ਸੀ ਜਿਹੜੀ ਕਿ ਬੀਜੇਪੀ ਦੇ ਨਾਲ ਚੋਣਾਂ ਦੇ ਮੌਕੇ ਹੁੰਦੀ ਸੀ। ਰੌਲਾ ਉਦੋਂ ਵੀ ਕਿਸਾਨੀ ਦਾ ਸੀ, ਮਸਲਾ ਹੁਣ ਵੀ ਕਿਸਾਨੀ ਦਾ ਜੀ।
ਜੀ ਬਿਲਕੁਲ ਸਹੀ, ਸਮਾਂ ਤੈਅ ਕਰੂਗਾ ਕੀ ਬਣਦਾ ਟਹਿਣਾ ਸਾਹਿਬ। ਤੇ ਉਧਰ ਦੂਸਰੇ ਬੰਨੇ ਅਕਾਲੀ ਦਲ ਇੱਕ ਹੋਰ ਹੋਂਦ ਦੇ ਵਿੱਚ ਆ ਗਿਆ, ਪਰ ਹੁਣ ਅਸਲੀ ਅਕਾਲੀ ਦਲ ਕਿਹੜਾ, ਇਹਦੇ ਲਈ ਲੰਮੀ ਕਾਨੂੰਨੀ ਲੜਾਈ ਲੜੀ ਜਾਊਗੀ।
ਹਾਂ ਬਿਲਕੁਲ ਜੀ, ਦੇਖੋ ਅਕਾਲੀ ਦਲ ਭਾਵੇਂ ਆਪਾਂ ਇੱਕ ਖੜਾ ਕਰਕੇ ਕਹਿ ਦਈਏ ਜੀ ਕਿ ਕੱਲ੍ਹ ਤੋਂ ਸਾਡੇ ਵਾਲਾ ਅਕਾਲੀ ਦਲ ਅਸਲੀ ਹੈ, ਪਰ ਉਹਨੂੰ ਅਸਲੀ ਸਾਬਤ ਕਰਨ ਦੇ ਲਈ ਤਾਂ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪੈਣਾ ਨਾ। ਜਿਹੜੇ ਬੰਦੇ ਪਹਿਲਾਂ ਹੀ ਅਕਾਲੀ ਦਲ ਚਲਾਉਂਦੇ ਆ ਜਾਂ ਜਿਹੜਾ ਪਹਿਲਾਂ ਵਾਲਾ ਅਕਾਲੀ ਦਲ ਆ, ਉਹ ਤਾਂ ਹੁਣ ਚੋਣ ਕਮਿਸ਼ਨ ਨੇ ਤੈਅ ਕਰਨਾ, ਅਦਾਲਤ ਨੇ ਤੈਅ ਕਰਨਾ ਵੀ ਭਾਈ ਤੁਸੀਂ ਨਹੀਂ ਸਹੀ ਹੈਗੇ, ਆਹ ਸਹੀ ਹੈਗੇ ਆ। ਉਹ ਕਹਿੰਦੇ ਜੀ ਕੱਲ੍ਹ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਤੇ ਆਪਾਂ ਸਾਰੀ ਪ੍ਰੈਸ ਕਾਨਫਰੰਸ ਵੇਖੀ ਆ, ਉਹਨਾਂ ਨੇ ਜੀ ਸਭ ਕੁਝ ਸਭ ਦੇ ਸਾਹਮਣੇ ਰੱਖਿਆ। ਉਹ ਕਹਿੰਦੇ ਜੀ ਆਹ ਸਾਡਾ ਸੰਵਿਧਾਨ, ਇਹ ਸੰਵਿਧਾਨ ਚੋਣ ਕਮਿਸ਼ਨ ਦੇ ਕੋਲੇ ਅਸੀਂ ਜਮ੍ਹਾਂ ਕਰਵਾਇਆ ਹੋਇਆ। ਉਹ ਕਹਿੰਦੇ ਵੀ ਇਸ ਸੰਵਿਧਾਨ ਦੇ ਮੁਤਾਬਕ ਹੀ ਅਸੀਂ ਇਹ ਸਾਰਾ ਕੁਝ ਕਰਦੇ ਹਾਂ। ਤੇ ਜਿਹੜੇ ਨਵੇਂ ਅਕਾਲੀ ਦਲ ਵਾਲੇ ਆ ਉਹ ਸਾਬਤ ਕਰ ਦੇਣ ਵੀ ਭਾਈ ਤੁਸੀਂ ਗਲਤ ਆ ਤੇ ਸੰਵਿਧਾਨ ਮੁਤਾਬਕ ਅਸੀਂ ਚੱਲਦੇ ਹਾਂ, ਤੇ ਗੱਲ ਖਤਮ ਹੋ ਗਈ। ਉਹ ਕਹਿੰਦੇ ਵੀ ਐਂ ਬੈਠੇ ਬੈਠੇ ਆਪਾਂ ਕਹਿ ਦਈਏ ਜੀ ਕਿ ਮੇਰੇ ਵਾਲਾ ਅਕਾਲੀ ਦਲ ਅਸਲੀ ਆ, ਇਉਂ ਤਾਂ ਗੱਲ ਨਹੀਂ ਬਣਦੀ। ਉਹ ਕਹਿੰਦੇ ਪ੍ਰੈਕਟੀਕਲ ਤੌਰ ਦੇ ਉੱਤੇ ਗੱਲ ਕਰਕੇ ਦਿਖਾਓ ਹੁਣ ਵੀ ਆਜੋ ਅਦਾਲਤ ਦੇ ਵਿੱਚ ਤੇ ਅਦਾਲਤ ਦੇ ਵਿੱਚ ਪ੍ਰੂਵ ਕਰੋ ਕਿ ਭਾਈ ਤੁਹਾਡਾ ਜੋ ਫੈਸਲਾ ਹੈਗਾ ਉਹ ਸਹੀ ਹੈਗਾ ਤੇ ਬਾਕੀ ਗਲਤ ਹੈਗੇ ਆ। ਸੋ ਮਤਲਬ ਇਹ ਜੀ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਗੱਲ ਕਹੀ ਹੈ ਨਾ, ਅਸੀਂ ਇਹਨਾਂ ਦੇ ਕੋਲੋਂ ਚੋਣ ਨਿਸ਼ਾਨ ਵੀ ਲੈ ਲੈਣਾ, ਅਸੀਂ ਇਹਨਾਂ ਦੇ ਕੋਲੋਂ ਆਹ ਵੀ ਚੀਜ਼ ਲੈ ਲੈਣੀ ਆ, ਅਸੀਂ ਇਹਨਾਂ ਦੇ ਕੋਲੋਂ ਆਹ ਵੀ ਚੀਜ਼ ਲੈ ਲੈਣੀ ਆ। ਇਹ ਗੱਲਾਂ ਕਹਿਣ ਦੀਆਂ ਗੱਲਾਂ, ਇਹ ਗੱਲਾਂ ਪ੍ਰੈਕਟੀਕਲ ਤੌਰ ਦੇ ਉੱਤੇ ਹਾਲੇ ਲਾਗੂ ਨਹੀਂ ਹੁੰਦੀਆਂ। ਹਾਂ, ਇਹ ਗੱਲਾਂ ਥੋੜ੍ਹਾ ਜਿਹਾ ਸਵਾਦ ਦਿੰਦੀਆਂ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਹਿੰਦੇ ਵੀ ਭਾਈ ਬਾਦਲ ਦਲ ਆ ਜਿਹੜਾ ਉਹ ਟੰਗਿਆ ਜਾਵੇ, ਇਹ ਖਤਮ ਹੋ ਗਿਆ ਹੁਣ। ਭਾਵੇਂ ਕਿ ਆਪਾਂ ਜਜ਼ਬਾਤ ਕੋਈ ਵੀ ਰੱਖੀਏ, ਪਰ ਜਦੋਂ ਅਦਾਲਤੀ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਉਦੋਂ ਤਾਂ ਫਿਰ ਉਵੇਂ ਆ ਨਾ, ਅਦਾਲਤ ਨੇ ਥੋੜ੍ਹੀ ਕਹਿਣਾ ਵੀ ਲੋਕ ਇਹ ਗੱਲ ਕਹਿੰਦੇ ਆ ਵੀ ਚੱਕ ਕੇ ਰੱਖੋ ਜੀ ਕੰਮ ਤੇ ਖਿੱਚ ਕੇ ਰੱਖੋ ਕੰਮ ਜੀ, ਨਵੇਂ ਬੰਦੇ ਛਾ ਗਏ ਤੇ ਪੁਰਾਣੇ ਬੰਦੇ ਢਾਹ ਲਏ। ਸੋ ਇਹ ਹੁਣ ਲੰਮੀ ਪ੍ਰਕਿਰਿਆ ਦਾ ਵਿਸ਼ਾ, ਇਉਂ ਹੁਣ ਤੱਕੜੀ ਚੋਣ ਨਿਸ਼ਾਨ ਕਿਵੇਂ ਮਿਲ ਜੂਗਾ? ਨਵੇਂ ਅਕਾਲੀ ਦਲ ਨੂੰ ਤੱਕੜੀ ਚੋਣ ਨਿਸ਼ਾਨ ਲੈਣ ਦੇ ਲਈ ਬਹੁਤ ਯਤਨ ਕਰਨੇ ਪੈਣਗੇ, ਸਾਬਤ ਕਰਨਾ ਪਊਗਾ, ਖੁਦ ਨੂੰ ਪ੍ਰੂਵ ਕਰਨਾ ਪਊਗਾ। ਵੇਖਦੇ ਭਾਈ ਉਹ ਕਿਵੇਂ ਪ੍ਰੂਵ ਕਰਦੇ, ਕਿਵੇਂ ਸਾਬਤ ਕਰਦੇ ਆ। ਪਰ ਫਿਲਹਾਲ ਤਾਂ ਗੱਲ ਇਹ ਆ ਵੀ ਜ਼ੁਬਾਨੀ ਕਲਾਮੀ ਆ ਜਿਹੜੀ ਉਹ ਜੰਗ ਸ਼ੁਰੂ ਹੋ ਗਈ ਆ, ਜੀਭਾਂ ਦੀ ਲੜਾਈ ਸ਼ੁਰੂ ਹੋ ਚੁੱਕੀ ਆ। ਇਹ ਲੜਾਈ ਲੰਮੀ ਜਾਊਗੀ, ਡੇਢ ਸਾਲ ਹੁਣ ਰੀਲਾਂ ਦੇ ਉੱਤੇ ਜੰਗ ਇਵੇਂ ਚੱਲਦੀ ਰਹਿਣੀ ਆ ਵੀ ਭਾਈ ਉਹਨੇ ਉਹਨੂੰ ਮਾੜਾ ਕਹਿਤਾ, ਉਹਨੇ ਉਹਦੇ ਪੋਤੜੇ ਫਰੋਲ ਤੇ, ਉਹਨੇ ਉਹਦੇ ਪੋਤੜੇ ਫਰੋਲ ਤੇ, ਹੁਣ ਬਸ ਆਹ ਕੁਛ ਚੱਲੀ ਜਾਣਾ ਜੀ।
ਜੀ ਬਿਲਕੁਲ ਸਹੀ। ਪਰ ਟਹਿਣਾ ਸਾਹਿਬ, ਉਧਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ ਕਹਿੰਦੇ ਨੇ ਵੀ ਦੋ ਅਕਾਲੀ ਦਲ ਬਣਨਾ ਕੌਮ ਦੇ ਲਈ ਚੰਗੀ ਗੱਲ ਨਹੀਂ ਹੈ।
ਹਾਂ ਬਿਲਕੁਲ ਜੀ, ਦੇਖੋ ਗੱਲ ਤਾਂ ਫਿਰ ਉੱਥੇ ਆ ਕੇ ਮੁੱਕਦੀ ਆ ਵੀ ਅਕਾਲੀ ਦਲ ਤਾਂ ਭਾਵੇਂ ਵੀਹ ਬਣਾ ਲਓ, ਵੋਟਰ ਕਿੰਨੇ ਆ? ਵੋਟਰ ਤਾਂ ਤੁਹਾਡੇ ਵੱਧ ਨਹੀਂ ਰਹੇ, ਅਕਾਲੀ ਦਲ ਵਧੀ ਜਾਂਦੇ ਆ, ਉਹਦੇ ਨਾਲ ਕੋਈ ਫਾਇਦਾ ਤਾਂ ਹੋਣ ਵਾਲੀ ਗੱਲ ਹੈ ਨਹੀਂ ਗੀ। ਸੋ ਤਾਜ਼ਾ ਜਾਣਕਾਰੀ ਇਹ ਆ ਵੀ ਵੋਟਰਾਂ ਦੀ ਗਿਣਤੀ ਦੇ ਵਿੱਚ ਵਾਧਾ ਨਹੀਂ ਹੁੰਦਾ ਗਾ। ਕੋਈ ਵੀ ਧਿਰ ਐਸੀ ਨਹੀਂ ਹੈਗੀ ਜਿਹੜੀ ਕਿ ਲੋਕਾਂ ਦੇ ਵਿੱਚ ਜਾ ਕੇ, ਵੋਟਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਆਪਣੇ ਨਾਲ ਜੋੜੇ, ਆਪਣੇ ਨਾਲ ਤੋਰੇ। ਬਸ ਸਾਰੇ ਇੱਕੋ ਹੀ ਗੱਲ ਕਰੀ ਜਾਂਦੇ ਆ, ਸਾਡਾ ਅਕਾਲੀ ਦਲ ਚੰਗਾ ਹੈ, ਸਾਡਾ ਅਕਾਲੀ ਦਲ ਚੰਗਾ ਹੈ। ਉਹ ਵੀ ਤੁਸੀਂ ਵੋਟਰ ਦੀ ਗਿਣਤੀ ਦੇ ਵਿੱਚ ਵਾਧੇ ਦੀ ਕੋਸ਼ਿਸ਼ ਵੀ ਤਾਂ ਕਰੋ। ਹੁਣ ਦੇਖੋ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਜੋ ਪਰਿਸਥਿਤੀਆਂ ਬਣੀਆਂ, ਉਹ ਕਹਿੰਦੇ ਵੀ ਸਭ ਦੇ ਸਾਹਮਣੇ ਆ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਇੱਛਾ ਸੀ ਕਿ ਮੈਂ ਪ੍ਰਧਾਨ ਬਣਾ, ਤੇ ਉਹ ਭਾਈ ਆਪਦੀ ਡੰਡਾ ਡੋਰੀਆ ਚੱਕ ਕੇ ਤੇ ਪ੍ਰਧਾਨ ਬਣ ਗਏ ਆ। ਉਹ ਕਹਿੰਦੇ ਕੋਈ ਗੱਲ ਨਹੀਂ ਭਾਈ, ਇਹਨਾਂ ਨੂੰ ਇਹਨਾਂ ਦੀ ਗੱਲ ਮੁਬਾਰਕ। ਉਹ ਕਹਿੰਦੇ ਵੀ ਸਾਜ਼ਿਸ਼ ਘੜੀ ਗਈ ਆ, ਕੌਮ ਇਸ ਵੇਲੇ ਦੁਵਿਧਾ ਦੇ ਵਿੱਚ ਆ। ਲੋਕਾਂ ਨੂੰ ਇੱਕ ਕਰਨ ਦੀ ਗੱਲ ਕੀਤੀ ਸੀ, ਅਸੀਂ ਧੜਿਆਂ ਨੂੰ ਇੱਕ ਕਰਨ ਦੀ ਗੱਲ ਕੀਤੀ ਸੀ, ਪਰ ਇਹ ਤਾਂ ਭਾਈ ਧੜੇ ਵੀ ਜਿਹੜੇ ਇੱਕ ਆਪਦਾ ਬਣਾ ਕੇ ਤੇ ਆਪ ਪ੍ਰਧਾਨ ਬਣ ਗਏ ਆ। ਉਹ ਕਹਿੰਦੇ ਜੀ ਸਕ੍ਰਿਪਟ ਇਸ ਗੱਲ ਦੀ ਪਹਿਲਾਂ ਹੀ ਬੜਾ ਲੰਮਾ ਸਮਾਂ ਪਹਿਲਾਂ ਲਿਖੀ ਜਾ ਚੁੱਕੀ ਸੀ, ਇਹ ਤਾਂ ਹੁਣ ਕਹਿੰਦੇ ਸਭ ਦੇ ਸਾਹਮਣੇ ਕਹਾਣੀ ਆਈ ਆ, ਇਹ ਤਾਂ ਸਕ੍ਰਿਪਟ ਇਹਨਾਂ ਨੇ ਬੜਾ ਲੰਮਾ ਸਮਾਂ ਪਹਿਲਾਂ ਲਿਖ ਲਈ ਸੀ। ਮਤਲਬ ਇਹ ਜੀ ਕਿ ਆਉਂਦਾ ਸਮਾਂ ਨਾ ਜਿਹੜਾ ਉਹ ਇੱਕ ਦੂਜੇ ਦੇ ਪੈਰ ਮਿੱਧਣ ਤੇ ਇੱਕ ਦੂਜੇ ਦੀਆਂ ਅੰਦਰੂਨੀ ਗੱਲਾਂ ਨੂੰ ਉਜਾਗਰ ਕਰਨ ਦੇ ਲੇਖੇ ਲੱਗ ਜਾਣਾ। ਇਹ ਭਾਈ ਉਹਨੇ ਉਹਨੂੰ ਨੰਗਾ ਕਰਤਾ, ਉਹਨੇ ਉਹਨੂੰ ਨੰਗਾ ਕਰਤਾ, ਹੁਣ ਬਸ ਆਹ ਕੁਝ ਚੱਲੀ ਜਾਣਾ। ਪਰ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਜਿੰਨੀ ਦੇਰ ਤੱਕ ਅਕਾਲੀ ਆਗੂ ਲੋਕਾਂ ਦੇ ਵਿੱਚ ਜਾ ਕੇ ਮਿਹਨਤ ਨਹੀਂ ਕਰਦੇ, ਜਿੰਨੀ ਦੇਰ ਤੱਕ ਅਕਾਲੀ ਆਗੂ ਲੋਕਾਂ ਦੇ ਵਿੱਚ ਜਾ ਕੇ ਦਿਨ ਰਾਤ ਨਹੀਂ ਕਰਦੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ ਹੋਵੇ, ਭਾਵੇਂ ਸੁਖਬੀਰ ਬਾਦਲ ਹੋਰਾਂ ਵਾਲਾ ਧੜਾ ਹੋਵੇ, ਓਨੀ ਦੇਰ ਤੱਕ ਕੁਝ ਨਹੀਂ ਵੱਟਿਆ ਜਾਣਾ। ਕਹਿਣ ਦੀਆਂ ਗੱਲਾਂ ਹੋਰ ਆ, ਕੁਝ ਕਰਕੇ ਦਿਖਾਉਣ ਦੀਆਂ ਗੱਲਾਂ ਹੋਰ ਆ। ਕੱਲੀਆਂ ਜੀਭਾਂ ਦੇ ਨਾਲ, ਪ੍ਰੈਸ ਕਾਨਫਰੰਸਾਂ ਕਰਨ ਦੇ ਨਾਲ, ਰੀਲਾਂ ਵਾਇਰਲ ਕਰਨ ਦੇ ਨਾਲ, ਭਾਸ਼ਣ ਦੇਣ ਦੇ ਨਾਲ ਕੁਝ ਨਹੀਂ ਬਣਨਾ ਗਾ। ਲੋਕ ਟੁੱਟੇ ਕਿਉਂ ਆ, ਲੋਕ ਜੁੜ ਕਿਵੇਂ ਸਕਦੇ ਆ, ਇਹਦੇ ਲਈ ਜ਼ਮੀਨੀ ਤੌਰ ਦੇ ਉੱਤੇ ਕੰਮ ਕਰਨਾ ਪੈਣਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਰਣਜੀਤ ਸਿੰਘ ਗਿੱਲ ਹੋਰਾਂ ਨੂੰ ਵੱਡੀ ਰਾਹਤ ਮਿਲੀ ਹੈ, ਸੋਮਵਾਰ ਤੱਕ ਕਹਿੰਦੇ ਪੁੱਛਗਿੱਛ ਨਹੀਂ ਹੋਏਗੀ।
ਹਾਂ ਬਿਲਕੁਲ ਜੀ, ਰਣਜੀਤ ਸਿੰਘ ਗਿੱਲ ਨੇ ਜਿਹੜੇ ਉਹ ਆਪਾਂ ਜਾਣਦੇ ਜੀ ਕਿ ਲੰਮਾ ਸਮਾਂ ਅਕਾਲੀ ਦਲ ਦੇ ਆਗੂ ਰਹੇ ਆ ਤੇ ਹੁਣ ਉਹ ਹੈਗੇ ਜੀ ਬੀਜੇਪੀ ਦੇ ਆਗੂ। ਰਣਜੀਤ ਸਿੰਘ ਗਿੱਲ ਸੁਖਬੀਰ ਬਾਦਲ ਦੇ ਬਹੁਤ ਨੇੜਲਿਆਂ ਦੇ ਵਿੱਚੋਂ ਇੱਕ ਰਹੇ ਆ। ਰਣਜੀਤ ਸਿੰਘ ਗਿੱਲ ਦੇ ਵੱਲੋਂ ਦੋ ਵਾਰ ਖਰੜ ਤੋਂ ਚੋਣ ਲੜੀ ਗਈ ਆ। ਪਿਛਲੀ ਵਾਰ ਉਹ ਅਕਾਲੀ ਦਲ ਦੀ ਚੋਣ ਹਾਰ ਗਏ ਸੀਗੇ ਤੇ ਆਪਾਂ ਜਾਣਦੇ ਕਿ ਉਦੋਂ ਅਨਮੋਲ ਗਗਨ ਮਾਨ ਜਿੱਤ ਗਈ ਸੀ। ਜਦੋਂ ਹੁਣ ਪਿਛਲੇ ਦਿਨੀ ਇਹਨਾਂ ਨੇ ਅਸਤੀਫਾ ਦਿੱਤਾ ਸੀਗਾ, ਅਕਾਲੀ ਦਲ ਨੂੰ ਛੱਡਤਾ, ਤੇ ਚਰਚਾ ਇਸ ਗੱਲ ਦੀ ਚੱਲ ਪਈ ਸੀ ਜੀ ਕਿ ਇਹ ਸ਼ਾਇਦ ਆਮ ਆਦਮੀ ਪਾਰਟੀ ਜਾਣਗੇ। ਉਹ ਆਮ ਆਦਮੀ ਪਾਰਟੀ ਦੇ ਵਿੱਚੋਂ ਅਗਲੇ ਦੋ ਤਿੰਨ ਦਿਨਾਂ ਬਾਅਦ ਤੇ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਤੇ ਇਸ ਗੱਲ ਦੇ ਉੱਤੇ ਚਰਚਾ ਹੋਰ ਵੀ ਚੱਲ ਪਈ ਵੀ ਭਾਈ ਇਹਨਾਂ ਦੀ ਥਾਂ ਹੁਣ ਇਹ ਲੈ ਲੈਣਗੇ, ਸੋ ਇਉਂ ਲੱਗਦਾ ਸੀਗਾ। ਪਰ ਗੱਲ ਬਿਲਕੁਲ ਉਲਟ ਹੋ ਗਈ ਇਸ ਦੇ। ਗੱਲ ਇਹ ਜੀ ਕਿ ਅਨਮੋਲ ਗਗਨ ਮਾਨ ਨੂੰ ਮਨਾ ਲਿਆ ਗਿਆ ਤੇ ਉਹ ਫਿਰ ਪਾਰਟੀ ਦੇ ਵਿੱਚ ਹੀ ਆ। ਫਿਰ ਇਹਨਾਂ ਦੇ ਕੋਲੇ ਰਾਹ ਕੋਈ ਨਹੀਂ ਸੀਗਾ ਤੇ ਰਣਜੀਤ ਸਿੰਘ ਗਿੱਲ ਬੀਜੇਪੀ 'ਚ ਸ਼ਾਮਲ ਹੋ ਗਏ।
BJP ਦੇ ਵਿੱਚ ਸ਼ਾਮਲ ਹੋਇਆਂ ਨੂੰ ਹਲੇ ਬਾਰਾਂ ਘੰਟੇ ਨਹੀਂ ਸੀ ਹੋਏ ਕਿ ਵਿਜੀਲੈਂਸ ਦੇ ਵੱਲੋਂ ਇਹਨਾਂ ਦੇ ਟਿਕਾਣਿਆਂ ਤੇ ਛਾਪਾ ਮਾਰਿਆ ਗਿਆ। ਕਹਿੰਦੇ ਵੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਇਹਨਾਂ ਦੇ ਕਥਿਤ ਤੌਰ ਦੇ ਉੱਤੇ ਲੈਣ ਦੇਣ ਦੇ ਕਿੱਸੇ ਬਹੁਤ ਆ, ਇਸ ਕਰਕੇ ਛਾਪਾ ਮਾਰਿਆ। ਕਈ ਥਾਵਾਂ ਦੇ ਉੱਤੇ ਛਾਪੇਮਾਰੀ ਕਰਕੇ ਤੇ ਛਾਣਬੀਣ ਕੀਤੀ ਗਈ ਆ। ਸੋ ਇਹਨਾਂ ਨੇ ਅਦਾਲਤ ਦੇ ਵਿੱਚ ਪਟੀਸ਼ਨ ਪਾਤੀ ਰਣਜੀਤ ਸਿੰਘ ਗਿੱਲ ਹੋਰਾਂ ਨੇ ਵਕੀਲਾਂ ਰਾਹੀਂ ਵੀ ਭਾਈ ਮੇਰੀ ਇਹ ਗ੍ਰਿਫਤਾਰੀ ਗਲਤ ਆ, ਜੇ ਮੇਰੀ ਗ੍ਰਿਫਤਾਰੀ ਕਰਦੇ ਆ ਤਾਂ ਗਲਤ ਕੁਛ ਹੋਊਗਾ। ਸੋ ਹੁਣ ਪਤਾ ਲੱਗਾ ਜੀ ਅਦਾਲਤ ਨੇ ਇਹਨਾਂ ਨੂੰ ਰਾਹਤ ਦਿੱਤੀ ਆ ਤੇ ਇਹ ਗੱਲ ਕਹੀ ਆ ਕਿ ਰਣਜੀਤ ਸਿੰਘ ਗਿੱਲ ਨੂੰ ਪੁੱਛਗਿੱਛ ਵਾਸਤੇ ਸੋਮਵਾਰ ਤੱਕ ਦੇ ਲਈ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਹੁਣ ਸੋਮਵਾਰ ਤੋਂ ਬਾਅਦ ਕੀ ਹੋਊਗਾ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਫਿਲਹਾਲ ਅਦਾਲਤ ਨੇ ਇਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਦਿੱਤੀ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਮਜੀਠੀਆ ਸਾਹਿਬ ਦੇ ਬਾਰੇ 'ਚ ਕੀ ਅਪਡੇਟ ਹੈ ਜੀ? ਉਹਨਾਂ ਨੂੰ ਕਹਿੰਦੇ ਅਦਾਲਤ ਤੋਂ ਕੋਈ ਰਾਹਤ ਨਹੀਂ ਮਿਲੀ।
ਹਾਂ, ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲ ਰਹੀ ਜੀ। ਦੇਖੋ, ਭਗਵੰਤ ਮਾਨ ਕਹਿੰਦੇ ਹੁੰਦੇ ਸੀਗੇ ਕਿ ਭਾਈ ਮੈਂ ਪੱਕੇ ਪੈਰੀਂ ਕੰਮ ਕੀਤਾ ਐਤਕੀ। ਉਹ ਮੈਨੂੰ ਲੱਗਦਾ ਵੀ ਫਿਰ ਗੱਲ ਪੱਕੇ ਪੈਰੀਂ ਵਾਲੀ ਹੋ ਗਈ ਆ, ਕਿਉਂਕਿ ਜਦੋਂ ਵੀ ਆਪਾਂ ਦੇਖਦੇ ਹਾਂ ਵਿਚਲੀ ਜਾਣਕਾਰੀ ਇਹ ਆਉਂਦੀ ਹੈ ਜੀ ਕਿ ਦੋ ਘੰਟੇ ਲਗਾਤਾਰ ਬਹਿਸ ਹੋਈ ਦੋਵਾਂ ਧਿਰਾਂ ਦੇ ਵਕੀਲਾਂ ਦੀ, ਡੇਢ ਘੰਟਾ ਬਹਿਸ ਹੋਈ, ਤਿੰਨ ਘੰਟੇ ਬਹਿਸ ਹੋਈ, ਪਰ ਉਹਦਾ ਸਿੱਟਾ ਕੋਈ ਨਹੀਂ ਨਿਕਲ ਰਿਹਾ। ਜਾਂ ਕਹਿ ਦਈਏ ਵੀ ਭਾਈ ਜ਼ਮਾਨਤ ਹੋ ਗਈ ਆ, ਜਾਂ ਕਹਿ ਦਈਏ ਜ਼ਮਾਨਤ ਹੋਣੀ ਹੀ ਨਹੀਂ। ਇਹਨਾਂ ਦੋਵਾਂ ਗੱਲਾਂ ਦੇ ਵਿੱਚੋਂ ਕੁਝ ਨਹੀਂ ਹੁੰਦਾ। ਹੁਣ ਕੱਲ੍ਹ ਵੀ ਡੇਢ ਘੰਟਾ ਬਹਿਸ ਹੋਈ ਆ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਦੇ ਉੱਤੇ, ਤੇ ਉਹ ਜ਼ਮਾਨਤ ਵਾਲੀ ਅਰਜ਼ੀ ਦੀ ਹੁਣ ਅੱਜ ਫੇਰ ਬਹਿਸ ਹੋਊਗੀ। ਜਿਹੜੀ ਹੈਗੀ ਜੀ ਬੈਰਕ ਬਦਲਣ ਵਾਲੀ ਗੱਲ, ਉਹ ਬੈਰਕ ਬਦਲਣ ਵਾਲੀ ਗੱਲ ਚਲੀ ਗਈ ਜੀ ਅੱਗੇ, ਉਹ ਇੱਕੀ ਅਗਸਤ ਦੇ ਉੱਤੇ ਪੈ ਗਈ ਆ। ਸੋ ਦੇਖਦੇ ਭਾਈ ਇੱਕੀ ਅਗਸਤ ਨੂੰ ਬੈਰਕ ਬਦਲੀ ਜਾਂਦੀ ਕਿ ਨਹੀਂ, ਉਸ ਤੋਂ ਪਹਿਲਾਂ ਜ਼ਮਾਨਤ ਹੁੰਦੀ ਹੈ ਕਿ ਨਹੀਂ। ਪਰ ਅਕਾਲੀ ਦਲ ਤਾਂ ਇਸ ਵੇਲੇ ਖਿੰਡਿਆ ਇੰਨਾ ਪਿਆ ਵੀ ਉਹ ਭਾਈ ਹੋਰ ਰਾਹਾਂ ਦੇ ਉੱਤੇ ਆ। ਮੇਰਾ ਖਿਆਲ ਤਾਂ ਮਜੀਠੀਏ ਹੋਰਾਂ ਨੂੰ ਭੁੱਲੀ ਜਾਂਦਾ। ਉਹਨਾਂ ਨੂੰ ਤਾਂ ਇਹ ਆ ਵੀ ਭਾਈ ਅਸੀਂ ਆਪਦੀ ਹੋਂਦ ਬਚਾਈਏ, ਵੀ ਜਿਸ ਤਰੀਕੇ ਦੀ ਲੜਾਈ ਨਵੀਂ ਸਿਰੇ ਤੋਂ ਚੱਲ ਪਈ ਆ, ਉਹ ਉਧਰਲੇ ਪਾਸੇ ਮਸਰੂਫ ਹੋ ਗਿਆ। ਸੋ ਕੁੱਲ ਮਿਲਾ ਕੇ ਸੌ ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ ਵੀ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਜਿਹੜੀਆਂ ਵਧੀਆਂ, ਇਹਨਾਂ ਦੇ ਵਿੱਚ ਕਟੌਤੀ ਨਹੀਂ ਹੋ ਰਹੀ। ਆ ਪਰਸੋਂ ਦੀ ਗੱਲ ਆ, ਜਦੋਂ ਗਨੀਵ ਕੌਰ ਮਜੀਠੀਆ ਵੀ ਉੱਥੇ ਪਹੁੰਚੇ ਸੀਗੇ, ਯਾਨੀ ਕਿ ਅਦਾਲਤ ਦੇ ਵਿੱਚ, ਵਕੀਲ ਬੇਸ਼ੱਕ ਇਹ ਗੱਲ ਕਹਿੰਦੇ ਮਜੀਠੀਆ ਦੇ ਵੀ ਭਾਈ ਸਰਕਾਰ ਦੇ ਵੱਲੋਂ ਬਦਲਾ ਲਊ ਕਾਰਵਾਈ ਕੀਤੀ ਗਈ ਹੈ, ਇਹਨਾਂ ਦੇ ਪਿੱਠ ਪੱਲੇ ਕੁਝ ਨਹੀਂ ਗਾ, ਇਹ ਸਿਰਫ ਤੇ ਸਿਰਫ ਜਿਹੜਾ ਇਹਨਾਂ ਨੂੰ ਖਿਝਾਉਣ ਦੇ ਲਈ ਜਾਂ ਕਹਿ ਦਈਏ ਇਹਨਾਂ ਨੂੰ ਹੋਰ ਵੀ ਖੱਜਲ ਕਰਨ ਦੇ ਲਈ ਵੀ ਬਾਹਰ ਆ ਕੇ ਕਿਤੇ ਸਾਡੇ ਖਿਲਾਫ ਨਾ ਬੋਲਣ, ਸਰਕਾਰ ਦੀਆਂ ਕੋਸ਼ਿਸ਼ਾਂ ਇਹ ਹੈਗੀਆਂ, ਜਦ ਕਿ ਇਹਨਾਂ ਦੇ ਕੋਲੇ ਸਬੂਤ ਕੋਈ ਵੀ ਨਹੀਂ। ਉਹ ਲਗਾਤਾਰ ਇੱਕੋ ਗੱਲ ਕਹਿੰਦੇ ਵੀ ਇਹਨਾਂ ਦੇ ਕੋਲੇ ਸਬੂਤ ਇੱਕ ਵੀ ਨਹੀਂ ਆ। ਸੋ ਦੇਖਦੇ ਭਾਈ ਕੀ ਬਣਦਾ, ਅੱਜ ਆਥਣ ਤੱਕ ਪਤਾ ਲੱਗ ਜੂਗਾ ਵੀ ਸੁਣਵਾਈ ਹੋ ਕੇ ਤੇ ਬਾਅਦ ਦੇ ਵਿੱਚ ਤਰੀਕ ਅਗਲੀ ਪੈਂਦੀ ਆ ਜਾਂ ਇਹਦੇ ਵਿੱਚੋਂ ਕੁਝ ਹੋਰ ਨਿਕਲ ਕੇ ਆਉਂਦਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਸਰਕਾਰ ਨੇ ਚਲਾਇਆ ਸੀ ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਦੇ ਖਿਲਾਫ ਕਹਿੰਦੇ ਸਾਲ 'ਚ ਪੰਜ ਹਜ਼ਾਰ ਪਰਚੇ ਹੋਏ ਨੇ, ਹਰਪਾਲ ਸਿੰਘ ਚੀਮਾ ਹੋਰਾਂ ਦਾ ਕਹਿਣਾ ਇਹ।
ਹਾਂ ਬਿਲਕੁਲ ਜੀ, ਹਰਪਾਲ ਸਿੰਘ ਚੀਮਾ ਹੋਰਾਂ ਦਾ ਇਹ ਕਹਿਣਾ ਵੀ ਨਸ਼ਿਆਂ ਦੇ ਖਿਲਾਫ ਇੱਕ ਸਾਲ ਦੇ ਵਿੱਚ ਪੰਜ ਹਜ਼ਾਰ ਦੇ ਕਰੀਬ ਪਰਚੇ ਦਰਜ ਕੀਤੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ Punjab ਦੀ ਸਰਕਾਰ ਆ ਜਿਹੜੀ ਉਹ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੀ ਹੈ। Punjab ਦੀ ਸਰਕਾਰ ਦੇ ਵੱਲੋਂ ਕਸਰ ਕੋਈ ਨਹੀਂ ਛੱਡੀ ਜਾ ਰਹੀ। Punjab ਦੀ ਸਰਕਾਰ ਨੇ ਹੁਣ ਤੱਕ ਨਸ਼ਿਆਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਖਾਤਮਾ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਹੁਣ ਅੱਜ ਉਹਨਾਂ ਨੇ ਮਹੱਤਵਪੂਰਨ ਗੱਲ ਕਹੀ ਹੈ ਕਿ ਪੰਜ ਹਜ਼ਾਰ ਨਸ਼ਾ ਤਸਕਰਾਂ ਦੇ ਉੱਤੇ ਜਾਂ ਨਸ਼ੇ ਦੇ ਮਾਮਲਿਆਂ ਦੇ ਉੱਤੇ ਵੱਖ-ਵੱਖ ਲੋਕਾਂ ਤੇ ਪਰਚੇ ਦਰਜ ਕਰਨਾ ਇਹ ਦੱਸਣ ਦੇ ਲਈ ਕਾਫੀ ਆ ਵੀ ਸਾਡੀ ਸਰਕਾਰ ਕਿੰਨੀ ਮੁਸਤੈਦ ਆ, ਸਾਡੀ ਸਰਕਾਰ ਕਿਸ ਤਰੀਕੇ ਦੇ ਨਾਲ ਜੰਗ ਲੜ ਰਹੀ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਹੁਣ ਤੱਕ ਕੁਆਂਟਲਾਂ ਦੇ ਹਿਸਾਬ ਦੇ ਉੱਤੇ ਨਸ਼ੀਲੀਆਂ ਗੋਲੀਆਂ, ਕੈਪਸੂਲ ਤੇ ਹੋਰ ਚੀਜ਼ਾਂ ਫੜੀਆਂ ਗਈਆਂ ਤੇ ਕੁਆਂਟਲਾਂ ਦੇ ਹਿਸਾਬ ਤੇ ਉਹ ਕਹਿੰਦੇ ਜੀ ਕਿ ਇੱਥੇ ਫੀਮ ਤੇ ਹੋਰ ਚੀਜ਼ਾਂ ਫੜੀਆਂ ਸੀ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਕਹੀ ਆ। ਉਹ ਕਹਿੰਦੇ ਵੀ ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਕਿ ਪੂਰਾ Punjab ਨਸ਼ਿਆਂ ਦੇ ਖਿਲਾਫ ਇਕਜੁੱਟ ਹੋਵੇ, ਜਿਵੇਂ ਕਿ ਉਹ ਕਹਿੰਦੇ ਵੀ ਸਾਡੀ ਸਰਕਾਰ ਲੱਗੀ ਆ, ਇਹਨੇ ਬਹੁਤ ਵੱਡੇ ਪੱਧਰ ਦੇ ਉੱਤੇ ਫਰਕ ਵੀ ਪਾਇਆ। ਉਹ ਕਹਿੰਦੇ ਵੀ ਹੁਣ ਨਸ਼ਾ ਤਸਕਰਾਂ ਦੀ ਸਪਲਾਈ ਚੇਨ ਅਸੀਂ ਤੋੜ ਦਿੱਤੀ ਆ, ਇਹਨਾਂ ਦੀ ਲੜੀ ਨਾਲੋਂ ਲੜੀ ਅਸੀਂ ਤੋੜਨ ਦੇ ਵਿੱਚ ਕਾਮਯਾਬ ਹੋਏ ਆ। ਉਹ ਕਹਿੰਦੇ ਜੀ ਆਉਂਦੇ ਸਮੇਂ ਦੇ ਵਿੱਚ ਨਤੀਜੇ ਇਹਦੇ ਹੋਰ ਵੀ ਜ਼ਿਆਦਾ ਵੱਧ ਵਧੀਆ ਆਉਣਗੇ। ਵਿਰੋਧੀ ਪਾਰਟੀਆਂ ਇਹ ਗੱਲ ਕਹਿਣਗੀਆਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਸਿਰਫ ਗੱਲਾਂ ਕਰਦੀ ਆ, ਕੋਈ ਨਸ਼ੇ ਨੂੰ ਫਰਕ ਨਹੀਂ ਪਿਆ, ਨਸ਼ਾ ਪਹਿਲਾਂ ਵਾਂਗੂ ਹੀ ਆ, ਇਹ ਡਰਾਮਾ ਕੀਤਾ ਜਾ ਰਿਹਾ। ਸੋ ਚਲੋ ਕੁਝ ਵੀ ਹੋਵੇ, ਕੁੱਲ ਮਿਲਾ ਕੇ ਗੱਲ ਇਹ ਵੀ ਨਸ਼ਿਆਂ ਦੇ ਉੱਤੇ ਜੰਗ ਚੱਲਦੀ ਹੁੰਦੀ ਸੀ ਤੇ ਇਸ ਵੇਲੇ ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਪੰਦਰਾਂ ਅਗਸਤ ਦੇ ਮੱਦੇਨਜ਼ਰ ਯਾਨੀ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਚੱਪੇ ਚੱਪੇ ਤੇ ਚੈਕਿੰਗ ਜਾਰੀ ਹੈ ਜੀ।
ਹਾਂ ਬਿਲਕੁਲ ਜੀ, ਕਿਉਂਕਿ ਪੰਦਰਾਂ ਅਗਸਤ ਨੂੰ ਆਪਾਂ ਜਾਣਦੇ ਹਾਂ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਰੀਦਕੋਟ ਵਿੱਚ ਤਿਰੰਗਾ ਲਹਿਰਾਉਣਾ ਤੇ ਹੁਣ ਤੱਕ ਦੋ ਤਿੰਨ ਵਾਰ ਇਹੋ ਜਿਹੀ ਧਮਕੀ ਆ ਗਈ ਆ ਵੀ Punjab ਦੇ ਮੁੱਖ ਮੰਤਰੀ ਦਾ ਅਸੀਂ ਜਾਨੀ ਤੌਰ ਤੇ ਨੁਕਸਾਨ ਕਰਨਾ, Punjab ਦੇ ਮੁੱਖ ਮੰਤਰੀ ਦੇ ਨਾਲ ਅਸੀਂ ਆਹ ਕਰ ਦੇਣਾ। ਉਹਦੇ ਮੱਦੇਨਜ਼ਰ Punjab ਦੀ ਪੁਲਿਸ ਆ ਜਿਹੜੀ ਉਹ ਚੱਪੇ ਚੱਪੇ ਦੇ ਉੱਤੇ ਤਾਇਨਾਤ ਆ। ਤੇ ਅਗਲੀ ਗੱਲ ਇਹ ਜੀ ਕਿ Punjab ਦੇ ਵੱਖ-ਵੱਖ ਹੋਰ ਮੰਤਰੀਆਂ ਨੇ ਵੱਖ-ਵੱਖ ਥਾਵਾਂ ਤੇ ਤਿਰੰਗਾ ਲਹਿਰਾਉਣਾ, ਜਿਵੇਂ ਕਿ Bharat ਦੇ ਪ੍ਰਧਾਨ ਮੰਤਰੀ ਦੇ ਵੱਲੋਂ ਤਿਰੰਗਾ ਲਹਿਰਾਇਆ ਜਾਣਾ ਲਾਲ ਕਿਲ੍ਹੇ ਦੇ ਉੱਤੇ। ਸੋ ਇਹ ਆਜ਼ਾਦੀ ਦਿਹਾੜੇ ਦੇ ਮੌਕੇ ਹਰ ਸਾਲ ਹੁੰਦਾ। ਸੋ Punjab ਦੇ ਵਿੱਚ ਵੈਸੇ ਵੀ ਵੀ ਭਾਈ ਪੰਦਰਾਂ ਅਗਸਤ ਦੇ ਮੱਦੇਨਜ਼ਰ ਤੇ ਚੈਕਿੰਗ ਤਾਂ ਹੁੰਦੀ ਆ, ਗੱਡੀਆਂ ਰਾਤ ਦੇ ਵੇਲੇ ਦਿਨ ਦੇ ਵੇਲੇ ਜਾਣ, ਇਹਨਾਂ ਦੀ ਚੈਕਿੰਗ ਹੋਣੀ ਵੀ ਚਾਹੀਦੀ ਹੈ ਚਲੋ। ਪਰ ਹੁਣ ਜਿਹੜੀ ਜਾਣਕਾਰੀ ਵੀ ਜਦੋਂ ਧਮਕੀ ਦਿੱਤੀ ਆ ਤੇ ਫਿਰ ਇਹ ਜਿਹੜੀ ਚੈਕਿੰਗ ਆ ਇਹ ਹੋਰ ਵੱਧ ਸ਼ਿੱਦਤ ਦੇ ਨਾਲ ਆ। ਜੇ ਤੁਸੀਂ ਰਾਤ ਦੇ ਵੇਲੇ ਦਿਨ ਦੇ ਵੇਲੇ ਇਸ ਵੇਲੇ ਗੱਡੀ ਲੈ ਕੇ ਕਿਤੇ ਜਾਂਦੇ ਆ ਤੇ ਭਾਈ ਤੁਹਾਡੀ ਪੁੱਛਗਿੱਛ ਵੀ ਪੂਰੀ ਹੁੰਦੀ ਆ, ਤੁਹਾਡੀ ਡਿੱਗੀ ਚੈੱਕ ਹੁੰਦੀ ਆ, ਤੁਹਾਡੇ ਕੋਲ ਜਾਣਕਾਰੀ ਲਈ ਜਾਂਦੀ ਵੀ ਤੁਸੀਂ ਕੌਣ ਹੈਗੇ ਆ। ਸੋ ਇਹ ਜੀ ਕਿ ਲਗਾਤਾਰ ਚੈਕਿੰਗ ਦਾ ਸਿਲਸਿਲਾ ਜਾਰੀ ਹੈ ਤੇ ਬਾਕੀ ਪੰਦਰਾਂ ਅਗਸਤ ਦੇ ਮੌਕੇ ਸਭ ਕੁਝ ਠੀਕ ਠਾਕ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਖਬਰ ਆ ਰਹੀ ਹੈ ਕਿ ਪਾਣੀ ਦੇ ਵਿੱਚ ਪੰਜਾਹ ਦੇ ਕਰੀਬ ਲੋਕ ਜਿਹੜੇ ਉਹ ਵਹਿ ਗਏ ਤੇ ਪਾਕਿਸਤਾਨ ਜਾਂਦੇ ਜਾਂਦੇ ਬਚੇ ਨੇ।
ਹਾਂ ਬਿਲਕੁਲ ਜੀ, ਦੇਖੋ ਸਾਨੂੰ ਨਾ ਲੋਕਾਂ ਦੀ ਓਨੀ ਜਾਣਕਾਰੀ ਨਹੀਂ ਹੁੰਦੀ ਵੀ ਵਿਚਾਰੇ ਕਿਹੜੇ ਕਿਹੜੇ ਦੁੱਖਾਂ ਦੇ ਵਿੱਚੋਂ ਜ਼ਿੰਦਗੀ ਕੱਢ ਰਹੇ ਆ, ਕਿਹੜੇ ਕਿਹੜੇ ਹਾਲਾਤ ਦੇ ਵਿੱਚ ਜ਼ਿੰਦਗੀ ਉਹ ਜਿਉਂ ਰਹੇ ਆ। ਤੇ ਜਦੋਂ ਕਦੇ ਉਹਦੇ ਬਾਰੇ ਪਤਾ ਲੱਗਦਾ, ਪਤਾ ਫਿਰ ਜ਼ਿੰਦਗੀ ਦੀ ਅਸਲ ਸਾਰ ਤੱਤ ਦਾ ਨਿਕਲਦਾ ਵੀ ਭਾਈ ਆਹ ਵੀ ਇੱਕ ਪੱਖ ਹੈ, ਇਉਂ ਵੀ ਜਿਉਇਆ ਜਾਂਦਾ। ਇਹ ਖਬਰ ਆਈ ਜੀ ਇੱਧਰੋਂ ਫਿਰੋਜ਼ਪੁਰ ਦੇ ਵੱਲੋਂ, ਤੇ ਪਤਾ ਇਹ ਲੱਗਾ ਜੀ ਕਿ ਉੱਥੇ ਇੱਕ ਕਿਸ਼ਤੀ ਹੈ ਜਿਹੜੀ ਉਹ ਪਾਣੀ ਦੇ ਵਿੱਚ ਵਹਿ ਚੱਲੀ ਸੀ ਤੇ ਇਹ ਪਾਕਿਸਤਾਨ ਵੱਲ ਹੋ ਤੁਰੀ ਸੀ। ਉਹਨਾਂ ਬੰਦਿਆਂ ਨੂੰ ਬੜੀ ਮੁਸ਼ਕਲ ਦੇ ਨਾਲ ਬਚਾਇਆ ਗਿਆ, ਤੇ ਜੇ ਕਿਤੇ ਇਹ ਪਾਕਿਸਤਾਨ ਦੇ ਵੱਲ ਚਲੀ ਜਾਂਦੀ ਤਾਂ ਫਿਰ ਸ਼ਾਇਦ ਇਹ ਵਿਚਾਰੇ ਵਾਪਸ ਵੀ ਨਾ ਭੇਜੇ ਜਾਂਦੇ, ਜਾਂ ਬਹੁਤ ਵੱਡੇ ਪੱਧਰ ਤੇ ਨਵੇਂ ਸਿਰੋਂ ਸੰਘਰਸ਼ ਕਰਨਾ ਪੈਂਦਾ ਵੀ ਸਾਡੇ ਲੋਕ ਆ ਜਿਹੜੇ, ਨਾਗਰਿਕ ਆ ਜਿਹੜੇ, ਵਾਪਸ ਭੇਜੇ ਜਾਣ। ਸੋ ਮਮਦੋਟ ਆ ਜਿਹੜਾ ਫਿਰੋਜ਼ਪੁਰ ਦੇ ਵਿੱਚ ਕਸਬਾ, ਉਹਦੇ ਲਾਗੇ ਪਿੰਡ ਆ ਗਜਨੀ ਵਾਲਾ। ਗਜਨੀ ਵਾਲਾ ਸਰਹੱਦੀ ਪਿੰਡ ਆ। ਇੱਥੋਂ ਦੇ ਲੋਕਾਂ ਨੂੰ ਦਰਿਆ ਪਾਰ ਕਰਕੇ ਤੇ ਆਪਦੀ ਖੇਤੀਬਾੜੀ ਕਰਨ ਵਾਸਤੇ ਜਾਣਾ ਪੈਂਦਾ। ਦਰਿਆ ਕਰਨਾ ਕਿਸ਼ਤੀ ਰਾਹੀਂ ਪਾਰ, ਤੇ ਕਿਸ਼ਤੀ ਦੇ ਵਿੱਚ ਸੀਗੇ ਜੀ ਲਗਭਗ ਪੰਜਾਹ ਲੋਕ ਸਵਾਰ। ਉਹ ਜਿਹੜੇ ਲੋਕ ਆ ਉਹ ਜਦੋਂ ਜਾਂਦੇ ਸੀਗੇ ਤੇ ਪਾਣੀ ਦਾ ਪੱਧਰ ਇਸ ਵੇਲੇ ਵਧਿਆ ਹੋਇਆ, ਇਸ ਕਰਕੇ ਰਾਹ ਦੇ ਵਿੱਚ ਕਿਸ਼ਤੀ ਉਹਨਾਂ ਦੀ ਡੋਲ ਗਈ ਤੇ ਪਾਣੀ ਦੇ ਵਹਾਅ ਨਾਲ ਦੂਜੇ ਪਾਸੇ ਨੂੰ ਤੁਰ ਪਈ, ਤੇ ਇਹ ਪਾਕਿਸਤਾਨ ਦੇ ਵੱਲ ਕਿਸ਼ਤੀ ਜਾਣ ਲੱਗੀ ਸੀ। ਇਹ ਤਾਂ ਲੋਕਾਂ ਨੇ ਜਿਹੜੇ ਬਾਕੀਆਂ ਨੇ ਕਿਸ਼ਤੀ ਉੱਥੇ ਮਗਰ ਲਾ ਕੇ ਤੇ ਇਹਨਾਂ ਨੂੰ ਬਚਾਇਆ ਵੀ ਹੈ, ਜ਼ਿੰਦਗੀ ਵੀ ਬਚਾਈ ਹੈ ਤੇ ਪਰਲੇ ਪਾਰ ਜਾਣੋਂ ਵੀ ਬਚਾਇਆ। ਸੋ ਮਤਲਬ ਇਹ ਵੀ ਲੋਕ ਇਸ ਹਾਲਾਤ ਦੇ ਵਿੱਚ ਵੀ ਜ਼ਿੰਦਗੀ ਜਿਉਂਦੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਪਰ ਮੌਸਮ ਕਿਵੇਂ ਹੈ ਜੀ Punjab ਦਾ?
Punjab ਦਾ ਮੌਸਮ ਲੰਘੇ ਕੱਲ੍ਹ ਤਾਂ ਗਰਮ ਸੀਗਾ ਜੀ, ਵੈਸੇ ਕੁਝ ਕੁ ਥਾਵਾਂ ਤੇ ਕਣੀਆਂ ਪਈਆਂ ਸੀ, ਪਰ ਇੰਨੀਆਂ ਕਣੀਆਂ ਨਹੀਂ ਵੀ ਆਪਾਂ ਕਹਿ ਦਈਏ ਮੌਸਮ ਬਹੁਤ ਠੰਡਾ ਹੋ ਗਿਆ। ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਜੀ ਕਿ ਅੱਜ Punjab ਦੇ ਵਿੱਚ ਬਹੁਤਾ ਮੀਂਹ ਪੈਣ ਦੀ ਆਸ ਨਹੀਂ ਹੈ, ਤੇ ਕੱਲ੍ਹ ਨੂੰ ਯਾਨੀ ਕਿ ਚੌਦਾਂ ਤਰੀਕ ਨੂੰ Punjab ਦੇ ਵਿੱਚ ਭਰਵਾਂ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਆ। ਬਾਕੀ ਦੇਖਦੇ ਹਾਂ, Punjab ਦੇ ਵਿੱਚ ਛੱਤੀ, ਸੈਂਤੀ, ਅਠੱਤੀ ਡਿਗਰੀ ਟੈਂਪਰੇਚਰ ਹੈ ਇਸ ਵੇਲੇ ਹੁੰਦਾ ਹਰ ਰੋਜ਼, ਤੇ ਕਣੀਆਂ ਵਾਲਾ ਦੌਰ ਆ ਜਿਹੜਾ, ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਬਹੁਤਾ ਦੌਰ ਤਾਂ ਨਿਕਲ ਗਿਆ। ਉਹ ਕਹਿੰਦੇ ਜੀ ਅੱਸੀ ਫੀਸਦੀ ਤਾਂ ਮੀਂਹ ਵਾਲਾ ਵੇਲਾ ਨਿਕਲ ਗਿਆ, ਤੇ ਬਾਕੀ ਜਿਹੜਾ ਰਹਿ ਗਿਆ ਉਹ ਕਿੰਨਾ ਕੁ ਮੀਂਹ ਪਾਉਂਦਾ ਵਕਤ ਦੱਸੂਗਾ। ਪਰ ਇਹ ਜੀ ਕਿ Punjab ਦੇ ਵਿੱਚ ਐਤਕੀ ਮੀਂਹ ਸੁੱਖ ਨਾਲ ਚੰਗੇ ਪੈ ਗਏ ਆ।
ਜੀ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।